ਸਤਿ ਸ਼੍ਰੀ ਅਕਾਲ, ਮੈਂ ਮੁਸਕਾਨ ਤੁਹਾਡੀ ਹੋਸਟ ਤੇ ਦੋਸਤ ਲੈ ਕੇ ਹਾਜ਼ਰ ਹਾਂ ਇੱਕ ਵੱਡੀ ਖਬਰ। ਤੁਸੀਂ ਸੁਣ ਰਹੇ ਹੋ aaj news wala। ਨਸ਼ਾ ਤਸਕਰੀ, ਮਜੀਠੀਏ ਨੂੰ ਪਵੇਗਾ ਘੇਰਾ, ਈਡੀ ਅਧਿਕਾਰੀ ਨੇ ਅਦਾਲਤ 'ਚ ਲਿਆ ਨਾਂ। ਭੋਲਾ ਡਰੱਗ ਤਸਕਰੀ ਮਾਮਲੇ ਵਿੱਚ ਸ਼ੁੱਕਰਵਾਰ ਨਵਾਂ ਮੋੜ ਆ ਗਿਆ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਇਸ ਮਾਮਲੇ ਵਿੱਚ ਈਡੀ ਦੇ ਵਿਸ਼ੇਸ਼ ਜਾਂਚ ਅਧਿਕਾਰੀ ਨਿਰੰਜਨ ਸਿੰਘ ਪੇਸ਼ ਹੋਏ। ਨਿਰੰਜਨ ਸਿੰਘ ਨੇ ਅਦਾਲਤ ਨੂੰ ਕਹਿ ਦਿੱਤਾ ਕਿ ਅਕਾਲੀ ਸਰਕਾਰ ਸਮੇਂ ਕੈਬਨਿਟ ਮੰਤਰੀ ਰਹੇ Bikram Singh Majithia ਮਾਮਲੇ ਬਾਰੇ ਜਾਂਚ ਹੋਣੀ ਬਾਕੀ ਹੈ। ਮਾਮਲੇ ਨਾਲ ਜੁੜੇ ਸਾਬਕਾ ਅਕਾਲੀ ਆਗੂ ਦਮਨਵੀਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਈਡੀ ਅਫਸਰ ਨੇ ਅਦਾਲਤ ਵਿੱਚ ਕਿਹਾ ਕਿ ਮਜੀਠੀਆ ਜਾਂਚ ਵਿੱਚ ਸਹਿਯੋਗ ਨਹੀਂ ਕਰ ਰਿਹਾ। ਦਾਅਵਾ ਕੀਤਾ ਜਾ ਰਿਹਾ ਹੈ ਕਿ ਨਿਰੰਜਨ ਸਿੰਘ ਦੇ ਇਸ ਖੁਲਾਸੇ ਨਾਲ ਮਜੀਠੀਏ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ। ਦੱਸ ਦਈਏ ਕਿ ਅਕਾਲੀ ਸਰਕਾਰ ਸਮੇਂ 6000 ਕਰੋੜ ਦੀ ਡਰੱਗ ਤਸਕਰੀ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਸਮੇਂ ਪੁਲਿਸ ਨੇ ਸਾਬਕਾ ਅਧਿਕਾਰੀ ਜਗਦੀਸ਼ ਸਿੰਘ ਭੋਲਾ ਨੂੰ ਗ੍ਰਿਫਤਾਰ ਕੀਤਾ ਸੀ। ਭੋਲੇ ਨੇ ਸ਼ਰੇਆਮ ਅਕਾਲੀ ਮੰਤਰੀ ਦਾ ਨਾਮ ਲਿਆ ਸੀ, ਪਰ ਬਾਦਲ ਸਰਕਾਰ ਇਹ ਕਹਿ ਕੇ ਕਾਰਵਾਈ ਤੋਂ ਟਾਲਾ ਵੱਟਦੀ ਰਹੀ ਕਿ ਮਾਮਲਾ ਅਦਾਲਤ ਵਿੱਚ ਹੈ। ਉਸ ਵੇਲੇ ਵੀ ਈਡੀ ਦਾ ਇਹ ਅਫਸਰ ਮਜੀਠੀਏ ਨੂੰ ਘੇਰੇ ਵਿੱਚ ਲੈਣ ਲਈ ਇਕੱਲਾ ਹੀ ਡਟਿਆ ਰਿਹਾ, ਪਰ ਅਫਸੋਸ ਕਿ ਇਸ ਅਫਸਰ ਦੀ ਬਦਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਈਡੀ ਦਾ ਇਹ ਅਧਿਕਾਰੀ ਅਦਾਲਤ ਚਲਾ ਗਿਆ, ਜਿਸ ਪਿੱਛੋਂ ਨਿਰੰਜਨ ਸਿੰਘ ਦੀ ਬਦਲੀ ਉੱਤੇ ਰੋਕ ਲਾ ਦਿੱਤੀ ਗਈ। ਇਸ ਅਫਸਰ ਨੇ ਮਜੀਠੀਏ ਨੂੰ ਪੁੱਛਗਿੱਛ ਲਈ ਵੀ ਬੁਲਾਇਆ ਸੀ, ਪਰ ਇਸ ਤੋਂ ਬਾਅਦ ਇਸ ਮਾਮਲੇ ਉੱਤੇ ਅਗਲੀ ਕਾਰਵਾਈ ਬਾਰੇ ਭਾਫ ਤੱਕ ਨਹੀਂ ਨਿਕਲੀ। ਹਾਲਾਂਕਿ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਸਰਕਾਰ ਬਣਦੇ ਸਾਰ ਮਜੀਠੀਏ ਨੂੰ ਜੇਲ੍ਹ ਭੇਜਣ ਦਾ ਦਾਅਵਾ ਕੀਤਾ ਸੀ, ਪਰ ਸੱਤਾ ਮਿਲਣ ਪਿੱਛੋਂ ਕੈਪਟਨ ਸਰਕਾਰ ਸਭ ਭੁੱਲ ਭੁਲਾ ਗਈ। ਕਈ ਕਾਂਗਰਸੀ ਮੰਤਰੀ ਇਹ ਮੁੱਦਾ ਲੈ ਕੇ ਕੈਪਟਨ ਕੋਲ ਗਏ ਤੇ ਚੋਣਾਂ ਵਿੱਚ ਕੀਤਾ ਵਾਅਦਾ ਯਾਦ ਕਰਵਾਇਆ, ਪਰ ਕੈਪਟਨ ਨੇ ਵੀ ਅਕਾਲੀ ਸਰਕਾਰ ਵਾਲੀ ਰੱਟ ਲਾਉਂਦੇ ਹੋਏ ਕਿਹਾ ਕਿ ਕਾਨੂੰਨ ਕਾਰਵਾਈ ਕਰ ਰਿਹਾ ਹੈ। ਹੁਣ ਨਿਰੰਜਨ ਸਿੰਘ ਵੱਲੋਂ ਅਦਾਲਤ ਵਿੱਚ ਕੀਤੇ ਖੁਲਾਸੇ ਨੇ ਮਜੀਠੀਏ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ। ਉਧਰ ਮਾਮਲੇ ਨਾਲ ਜੁੜੇ ਸਾਬਕਾ ਅਕਾਲੀ ਆਗੂ ਸਵਰਨ ਸਿੰਘ ਫਿਲੌਰ ਤੇ ਦਮਨਵੀਰ ਸਿੰਘ ਸਮੇਤ ਹੋਰ ਮੁਲਜ਼ਮਾਂ ਖਿਲਾਫ ਦੋਸ਼ ਤੈਅ ਨਹੀਂ ਹੋ ਸਕੇ। ਈਡੀ ਦੇ ਵਿਸ਼ੇਸ਼ ਅਧਿਕਾਰੀ ਨੇ ਅਦਾਲਤ ਵਿੱਚ ਦੱਸਿਆ ਕਿ ਮਜੀਠੀਆ ਵਾਰ-ਵਾਰ ਇਹੀ ਦਾਅਵਾ ਕਰ ਰਹੇ ਹਨ ਕਿ ਉਹ ਜਾਂਚ ਵਿੱਚ ਸਹਿਯੋਗ ਕਰ ਰਹੇ ਹਨ, ਉਹਨਾਂ ਦਾ ਇਸ ਮਾਮਲੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਅਧਿਕਾਰੀ ਨੇ ਇਹ ਕਹਿ ਕੇ ਮਾਮਲੇ ਨੂੰ ਨਵਾਂ ਮੋੜ ਦੇ ਦਿੱਤਾ ਕਿ ਮਜੀਠੀਏ ਤੋਂ ਹਾਲੇ ਪੁੱਛਗਿੱਛ ਬਾਕੀ ਹੈ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸੁਣਦੇ ਰਹੋ aaznewswala.com।